ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁੱਕਆਊਟ ਨੋਟਿਸ ਵੀ ਕੱਢਿਆ ਆ। ਕਿਸ ਹੱਦ ਤੱਕ ਗਿਰ ਚੁੱਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ। ਅਗਰ ਜਿਸ ਨੂੰ ਅਸੀਂ ਇਹ ਚਾਹੁੰਦੇ ਕਿ ਸਾਡਾ ਲਾਈਫ ਪਾਰਟਨਰ ਬਣੇਗਾ, ਪੂਰੀ ਲਾਈਫ ਅਸੀਂ ਉਸ ਦੇ ਨਾਲ ਗੁਜ਼ਾਰਨੀ ਹੈ, ਉਸੇ ਨੂੰ ਧੋਖਾ ਦਿੱਤਾ ਜਾਂਦਾ ਕਿ ਮੈਨੂੰ ਡਰਿੰਕ 'ਚ ਕੁਝ ਪਿਲਾਇਆ ਗਿਆ ਹੈ। ਔਰ ਹੋ ਸਕਦਾ ਕਿ ਜਿਹੜਾ ਲੜਕੇ ਦਾ ਫਰੈਂਡ ਹੈ, ਹਾਂ, ਜੋ ਲੜਕੇ ਦਾ ਫਰੈਂਡ ਹੈ, ਹੋ ਸਕਦਾ ਉਹ ਵੀ ਕਿਸੇ ਚੀਜ਼ ਇੰਡਲਜ ਹੋਇਆ ਹੋਵੇ ਇਸ ਐਕਟ ਦੇ ਅੰਦਰ।
ਸਕਰੀਨਸ਼ਾਟ ਵੀ ਹੈ।
ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਚੀਜ਼ਾਂ ਦਾ?
ਦੇਖੋ, ਅੱਜਕੱਲ ਮਾਡਰਨ ਜ਼ਮਾਨਾ ਹੈ, ਡੈਫੀਨੇਟਲੀ ਲੜਕਾ ਲੜਕੀ ਜ਼ਰੂਰ ਮਿਲਦੇ ਨੇ, ਲੇਕਿਨ ਇਹ ਮੈਂ ਜ਼ਰੂਰ ਕਹੂੰਗੀ, ਇਹ ਆਪਣੇ ਅੰਦਰ ਮੋਰਲਸ ਵੀ ਹੋਣੇ ਚਾਹੀਦੇ ਨੇ ਕਿ ਅਸੀਂ ਇੱਕ ਲਾਈਨ ਜਾਂ ਇੱਕ ਹੱਦ ਨੂੰ ਕ੍ਰਾਸ ਨਹੀਂ ਕਰਨਾ ਚਾਹੀਦਾ।
ਹਾਂਜੀ ਮੈਮ, ਜਿਹੜਾ ਇਹ Uppal Farm ਵਾਲੀ ਲੜਕੀ ਦਾ ਸੁਮੋਟੋ ਲਿਆ ਹੈਗਾ, ਤੁਸੀਂ ਇਸ ਬਾਰੇ ਬਰੀਫ ਕਰ ਦਿਓ।
ਦੇਖੋ, ਜਿਹੜਾ ਮੇਰੇ ਧਿਆਨ 'ਚ ਜਦੋਂ ਇਹ ਗੱਲ ਆਈ ਸੀਗੀ ਕਿ ਇਹ ਇਨਸੀਡੈਂਟ ਹੋਇਆ ਆ, ਉਸ ਤੋਂ ਫਿਰ ਮੈਂ ਸੋਮੋਟੋ ਲਿਆ, ਜਿਹੜਾ ਕਿ ਸਵੇਰੇ 8 ਵਜੇ ਦੇ ਨਾਲ ਅਸੀਂ ਉਹਨਾਂ ਨੂੰ ਸੋਮੋਟੋ ਭੇਜ ਦਿੱਤਾ ਸੀ। ਤੇ ਇਹ ਕੇਸ ਨੂੰ ਚੱਲਦੇ ਹੋਏ ਥੋੜੇ ਦਿਨ ਹੋ ਗਏ ਸੀ, ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਤੇ ਨਹੀਂ ਸੀ। ਜਦੋਂ ਵੀ ਮੈਨੂੰ ਪਤਾ ਚੱਲਿਆ, ਅਸੀਂ ਇਹ ਤੇ ਸੋਮੋਟੋ ਲਿਆ। 8 ਵਜੇ ਨਾਲ ਮੈਂ ਸੋਮੋਟੋ ਲਿਆ, ਅਰਾਊਂਡ 1 o'clock ਇਹਦੇ ਉੱਤੇ FIR ਵੀ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ। ਔਰ ਉਸ ਤੋਂ ਬਾਅਦ ਫਿਰ ਮੈਂ ਐਸਐਸਪੀ ਸਾਹਿਬ ਨੂੰ ਇਹ ਵੀ ਲਿਖਿਆ, ਮੈਂ ਕਿਹਾ ਦੇਖੋ, ਇਹ ਗੱਲ ਇਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁੱਕਆਊਟ ਨੋਟਿਸ ਵੀ ਕੱਢਿਆ ਆ। ਸੋ ਆਲ ਇਹ ਤੇ ਕੰਪਲੀਟ ਹੋਇਆ ਤੇ FIR ਜਿਹੜੀ ਹੋਈ ਹੈ, ਦਰਜ ਹੋਈ ਹੈ, ਉਹਦੀਆਂ ਜਿਹੜੀਆਂ ਧਾਰਾ ਲੱਗੀਆਂ ਨੇ, ਉਹ ਲੱਗੀ ਹੈਗੀ ਹੈ ਜੀ 64 ਜਿਹੜੀ ਕਿ ਰੇਪ ਦੀ ਹੈ, ਫਿਰ ਲੱਗਿਆ 351 ਜਿਹੜੀ ਥ੍ਰੈਟ ਦੀ ਹੈ, ਫਿਰ ਹੈਗਾ 61 ਜਿਹੜੀ ਕ੍ਰਿਮੀਨਲ ਕਨਸਪੀਰੇਸੀ ਦੀ ਹੈ, ਫਿਰ ਹੈ 67 ਜਿਹੜੀ ਕਿ IT ਦੀ ਲੱਗੀ ਹੈ। ਇਹ ਹੈਗਾ ਹੈ ਕੰਸੈਂਸ਼ੂਅਲ ਸੈਕਸ ਜਿਹੜਾ ਆ, ਨਾਨ ਕੰਸੈਂਸ਼ੂਅਲ ਸੈਕਸ, ਇਹਦਾ ਐਕਟ ਜਿਹੜਾ ਲੱਗਿਆ ਹੈ। ਫਿਰ 67 ਦਾ ਲੱਗਿਆ ਕਿ publishing such act without the permission। ਤਾਂ ਇਹ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ। ਮੇਰੀ ਐਸਐਸਪੀ ਸਾਹਿਬ ਨਾਲ ਹੁਣ ਵੀ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਕਿ ਆਪਣੀ ਇਸ ਤੋਂ FIR ਤੋਂ ਬਾਅਦ ਕੀ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਹੈ। ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ, the boy is not available. Lookout notice ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਹੈ ਉਹਦਾ ਵੀ ਲੁੱਕਆਊਟ ਨੋਟਿਸ ਨਿਕਲਿਆ ਹੋਇਆ ਇਸ ਸਟੇਜ ਦੇ ਉੱਤੇ।
ਜਿਹੜੇ ਲੜਕੀ ਵੱਲੋਂ ਖੁਦ ਐਲੀਗੇਸ਼ਨ ਲਗਾਏ ਜਾ ਰਹੇ ਸੀ ਕਿ ਪੁਲਿਸ ਜਿਹੜਾ ਉਹਨੂੰ ਸਪੋਰਟ ਨਹੀਂ ਕਰ ਰਹੀ ਹੈਗੀ, ਉਹਦੇ ਫੋਨ ਹੀ ਚੈੱਕ ਕੀਤੇ ਗਏ ਨੇ ਈਵਨ then ਕਿ ਮੁੰਡੇ ਦੇ ਖਿਲਾਫ ਗੱਲ।
ਦੇਖੋ, ਇਹ ਹੈ ਕਿ
ਇਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨੋਟਿਸ 'ਚ ਨੇ ਜੀ।
ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ, ਇਹ ਦੋਵਾਂ ਪਾਰਟੀਆਂ ਦੇ ਕੀਤੇ ਜਾਂਦੇ ਨੇ। ਇਹ ਨਹੀਂ ਹੈ ਕਿ ਲੜਕੀ ਝੂਠ ਬੋਲ ਰਹੀ ਹੈ ਜਾਂ ਲੜਕਾ ਝੂਠ ਬੋਲ ਰਿਹਾ। ਇਹ ਪੁਲਿਸ ਦੀ ਕਾਰਵਾਈ ਹੁੰਦੀ ਹੈ ਜਿਹਦੇ ਅੰਦਰ ਕਿ ਦੋਵਾਂ ਧਿਰਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੇ ਜਾਣਗੇ। ਔਰ ਲੜਕੀ ਹੈ, definitely she is very depressed, ਔਰ ਉਸ ਚੀਜ਼ ਨੂੰ ਜਿਹੜੀ ਹੈ ਉਸਦੀ ਕਾਰਵਾਈ ਅਸੀਂ ਪੂਰੀ ਕਰਾਵਾਂਗੇ। ਜਿੰਨੀਆਂ ਵੀ ਧਾਰਾ ਅਗਰ ਇਹਦੇ ਚ ਐਡ ਹੋਣੀਆਂ ਹੋਣਗੀਆਂ ਇਸ FIR ਦੇ ਅੰਦਰ, ਉਹ ਐਡ ਵੀ ਕਰਵਾਈਆਂ ਜਾਣਗੀਆਂ।
ਜਿਹੜੇ ਰਿਊਮਰ ਵੀ ਕਈ ਆ ਰਹੇ ਨੇ ਜੀ ਕਿ ਲੜਕੀ ਨੇ ਸੁਸਾਈਡ ਕਰ ਲਈ, ਉਹਦੇ ਫਾਦਰ ਨੇ।
ਨਹੀਂ ਨਹੀਂ, ਐਸਾ ਕੁਝ ਵੀ ਨਹੀਂ ਹੈ।
ਇਹ ਰਿਊਮਰ ਜਿਹੜੇ ਆ ਫੈਲਾਏ ਜਾ ਰਹੇ, ਉਹਨਾਂ ਦੇ ਖਿਲਾਫ ਵੀ ਕੁਝ ਐਕਸ਼ਨ ਲਿਆ ਜਾਵੇ?
ਦੇਖੋ, ਰਿਊਮਰ ਤੇ ਪੂਰਾ ਸੋਸ਼ਲ ਮੀਡੀਆ ਹੀ ਭਰਿਆ ਹੋਇਆ ਰਿਊਮਰਸ ਦੇ ਨਾਲ, ਤੁਸੀਂ ਕਿਸ ਕਿਸ ਦੇ ਉੱਤੇ ਲਓਗੇ ਐਕਟ? ਮਗਰ ਇਹ ਹੈ ਕਿ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਚੀਜ਼ ਦਾ ਅਸੀਂ ਸ਼ੋਰ ਨਹੀਂ ਆ, ਉਸ ਚੀਜ਼ ਨੂੰ ਅਸੀਂ ਹਲੇ ਕਨਫਰਮ ਨਹੀਂ ਕੀਤਾ ਤੇ ਕਿਉਂ ਕਰਨੀ ਹੈ ਇਹੋ ਜਿਹੀਆਂ ਅਫਵਾਹਾਂ? ਬਿਲਕੁਲ।
ਮੈਮ, ਤੁਸੀਂ ਇੱਕ ਗੱਲ ਕਹੀ ਹੈ ਕਿ ਰੇਡਸ ਕਰੀਏ, ਲੁੱਕਆਊਟ ਨੋਟਿਸ ਜਾਰੀ ਹੋਇਆ ਹੈ, ਲੇਕਿਨ ਉਹ ਉਸਕਾ ਪਿਤਾ ਤੇ ਲੜਕਾ ਆਪ ਇੰਟਰਵਿਊਜ਼ ਦੇ ਰਿਹਾ ਵੱਖ-ਵੱਖ ਚੈਨਲਸ ਦੇ ਵਿਚਕਾਰ, ਉਹ ਆਪਣੀ ਦਲੀਲਾਂ ਪੇਸ਼ ਕਰ ਰਹੇ ਨੇ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਹਰ ਕੋਈ ਕਰੇਗਾ ਆਪਣੇ ਡਿਫੈਂਸ ਦੇ ਵਿੱਚ, ਹਰ ਕੋਈ ਕਰੇਗਾ। ਉਹ ਫਾਦਰ ਤੇ ਉਹ ਲੜਕਾ ਕਹਿੰਦੇ ਨੇ ਕਿ ਵੀ ਅਸੀਂ ਸ਼ਾਇਦ ਇਹ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਸਭ ਝੂਠੇ ਨੇ।
ਬਿਲਕੁਲ।
ਉਹਨਾਂ ਕੁਐਸਚਨ ਇਹ ਸੀਗਾ ਜੀ ਕਿ ਚੈਨਲ ਵਾਲਿਆਂ ਨੇ ਉਹਨਾਂ ਨੂੰ ਲੱਭ ਲਿਆ, ਪੁਲਿਸ ਨਹੀਂ ਲੱਭ ਪਾ ਰਹੀ, ਇਹ question.
ਲੇਕਿਨ No, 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 police definitely, ਦੇਖੋ, ਚੈਨਲ ਵਾਲਿਆਂ ਨੇ ਕਿਤੋਂ ਲੱਭ ਕੇ, ਕਦੋਂ ਲੱਭਿਆ, ਕਦੋਂ ਉਹਨਾਂ ਦੀ ਕੀਤੀ ਇੰਟਰਵਿਊ, ਉਹ ਮੈਨੂੰ ਨਹੀਂ ਪਤਾ। ਹੋ ਸਕਦਾ 3 ਦਿਨ ਪਹਿਲਾਂ ਕੀਤੀ ਹੋਵੇ, 4 ਦਿਨ ਪਹਿਲਾਂ ਕੀਤੀ ਹੋਵੇ, ਲੇਕਿਨ ਪੁਲਿਸ ਇਸ ਟਾਈਮ ਦੇ ਉੱਤੇ ਰੇਡਸ ਕਰ ਰਹੀ ਹੈ ਔਰ definitely they have assured me ਕਿ ਅਸੀਂ ਬਹੁਤ ਜਲਦੀ ਇਹਨਾਂ ਨੂੰ ਫੜ ਲਿੱਤਾ ਜਾਏਗਾ।
ਲੜਕੇ ਦੇ ਫਾਦਰ ਨਾਲ ਤੁਸੀਂ ਗੱਲਬਾਤ ਕੀਤੀ ਹੈ?
ਨਹੀਂ, ਲੜਕੇ ਦੇ ਫਾਦਰ ਨਾਲ ਨਾ ਤਾਂ ਮੇਰਾ ਕੋਈ ਕੰਟੈਕਟ ਹੋਇਆ ਔਰ ਨਾ ਮੈਂ ਲੜਕੀ ਨਾਲ ਕੀਤੀ ਹੈ ਗੱਲ। ਮੈਨੂੰ ਇਹ ਨੌਲੇਜ ਆਈ ਸੀ ਵਿਕਰਮ ਤੋਂ, ਉਹਨੇ ਮੈਨੂੰ ਦੱਸਿਆ ਸੀ ਵੀ ਇਹ ਹੋਇਆ ਹੈ, ਜੋ ਇਨਸੀਡੈਂਟ ਹੋਇਆ, ਤੇ ਮੈਂ ਲੜਕੀ ਤੇ ਉਹਦੇ ਫਾਦਰ ਦੇ ਨਾਲ ਇਮੀਡੀਏਟਲੀ ਕੰਟੈਕਟ ਕੀਤਾ ਸੀ।
ਇਨਸਾਨੀ ਰਿਸ਼ਤਿਆਂ ਦੀ ਗੱਲ ਕਰੀਏ, ਉਹ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਕਿਸ ਚੀਜ਼ ਕਿਸ ਹੱਦ ਤੱਕ ਗਿਰ ਚੁੱਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ। ਅਗਰ ਜਿਸ ਨੂੰ ਅਸੀਂ ਇਹ ਚਾਹੁੰਦੇ ਕਿ ਸਾਡਾ ਲਾਈਫ ਪਾਰਟਨਰ ਬਣੇਗਾ, ਪੂਰੀ ਲਾਈਫ ਅਸੀਂ ਉਸ ਦੇ ਨਾਲ ਗੁਜ਼ਾਰਨੀ ਹੈ, ਉਸੇ ਨੂੰ ਧੋਖਾ ਦਿੱਤਾ ਜਾਂਦਾ। ਇਹਦਾ ਮਤਲਬ ਜਿਹੜੀ ਤੁਹਾਡੀ ਇੱਕ ਜੋ ਤੁਹਾਡਾ ਆਪਸ ਵਿੱਚ ਸੰਬੰਧ ਬਣਨਾ ਸੀ ਮੈਰਿਜ ਦਾ, ਉਹ ਵੀ ਝੂਠ ਦੇ ਉੱਤੇ ਟਿਕਿਆ ਹੋਇਆ। ਜੋ ਕਿ ਲੜਕੀ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੈਨੂੰ ਡਰਿੰਕ 'ਚ ਕੁਝ ਪਿਲਾਇਆ ਗਿਆ ਹੈ, ਔਰ ਹੋ ਸਕਦਾ ਕਿ ਜਿਹੜਾ ਲੜਕੇ ਦਾ ਫਰੈਂਡ ਹੈ, ਹਾਂ, ਜੋ ਲੜਕੇ ਦਾ ਫਰੈਂਡ ਹੈ, ਹੋ ਸਕਦਾ ਉਹ ਵੀ ਕਿਸੇ ਚੀਜ਼ ਇੰਡਲਜ ਹੋਇਆ ਹੋਵੇ ਇਸ ਐਕਟ ਦੇ ਅੰਦਰ, ਉਹ ਸਭ ਪਤਾ ਲੱਗ ਜਾਏਗਾ।
ਸਕਰੀਨਸ਼ਾਟ ਵੀ ਹੈ, ਸਕਰੀਨਸ਼ਾਟ ਵੀ ਹੈ।
ਔਰ ਲੁੱਕਆਊਟ ਨੋਟਿਸ ਜਿਹੜੇ ਨੇ, ਇਹ ਇਸੇ ਕਰਕੇ ਜਾਰੀ ਕੀਤੇ ਗਏ ਨੇ ਕਿ ਦੋਵੇਂ ਲੜਕੇ ਕੰਟਰੀ ਛੱਡ ਕੇ ਬਾਹਰ ਨਾ ਚਲੇ ਜਾਣ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇਹ ਕਾਰਵਾਈ ਦੀ ਮੰਗ ਤਾਂ ਸਾਡੀ ਬੜੀ ਕਲੀਅਰ ਹੈ ਨਾ ਕਿ ਅਗਰ ਇਹ ਸਾਰਾ ਕੁਝ ਪ੍ਰੂਵ ਹੁੰਦਾ ਆ ਤੇ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ, ਉਹ ਤੇ ਪੂਰੀ ਕਾਰਵਾਈ ਹੋਵੇ।
ਉਹ ਤੇ ਰੇਪ ਵੀ ਲੱਗਦਾ ਆ, ਉਸ ਤੇ ਫੋਰਸੇਬਲ ਸੈਕਸ ਦਾ ਵੀ ਬਣਦਾ ਆ, ਉਸ ਦੇ ਉੱਤੇ IT ਦੇ ਵੀ ਸਾਰੇ ਧਾਰਾ ਲੱਗਦੀਆਂ ਨੇ, ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ।
ਕਿਉਂਕਿ ਜੋ ਲੜਕੇ ਦਾ ਪਰਿਵਾਰ ਹੈ ਰਸੂਖਦਾਰ ਹੈਗਾ, ਜੋ ਲੜਕੀ ਦਾ ਪਰਿਵਾਰ ਹੈ ਉਹ ਗਰੀਬ ਤਬਕੇ ਤੋਂ ਹੈ, ਕਿਉਂਕਿ ਕੁੜੀ ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੇ ਵਾਇਰਲ ਸੀ। ਦੂਜੀ ਗੱਲ, ਉਸਦੀ ਜੋ ਬੈਸਟ ਫਰੈਂਡ ਹੈ ਉਹ ਵੀ ਮੁੰਡੇ ਨਾਲ ਮਿਲੀ ਹੋਈ ਸੀ। ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਲੜਕੀ ਲੜਕੇ ਦਾ ਜਿਹੜਾ ਪਰਿਵਾਰ ਹੈ, ਰਸੂਖਦਾਰ ਹੈ, ਉਹਦੇ ਨਾਲ ਸਾਨੂੰ ਕੁਝ ਮਤਲਬ ਨਹੀਂ ਹੈ। ਮੇਰਾ ਮਤਲਬ, ਮੇਰੀ ਜਦੋਂ ਮੈਂ ਕਮਿਸ਼ਨ 'ਚ ਬੈਠਦੀ ਹਾਂ ਇਸ ਚੇਅਰ ਤੇ ਰਿਸਪੌਂਸਿਬਿਲਿਟੀ ਦੇ ਨਾਲ, ਮੇਰਾ ਸਿਰਫ ਇੰਨੀ ਰਿਸਪੌਂਸਿਬਿਲਿਟੀ ਹੈ ਇੱਕ ਲੜਕੀ ਦੇ ਨਾਲ ਖੜਾ ਹੋਣਾ, ਇੱਕ ਲੜਕੀ ਦੇ ਹੱਕਾਂ 'ਚ ਖੜਾ ਹੋਣਾ, ਨਾ ਕਿ ਇਹ ਦੇਖਣਾ ਕਿ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ।
ਮੈਮ, ਇੱਕ ਲੜਕੀ ਦੇ ਵੱਲੋਂ ਇੱਕ ਹੋਰ ਵੀ ਸੋਸ਼ਲ ਮੀਡੀਆ ਤੇ ਪਾਇਆ ਗਿਆ ਸੀ ਕਿ ਮੈਂ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਗੱਲ ਜ਼ਰੂਰ ਦੱਸੀ ਹੈ ਕਿ ਉਹਨੇ ਪੁਲਿਸ ਦੀ ਗੱਲ ਕੀਤੀ, ਮੈਂ ਪੁਲਿਸ ਕੋਲ ਗਈ, ਮੈਨੂੰ ਇਨਸਾਫ ਨਹੀਂ ਮਿਲਿਆ। ਉਹਨੇ ਕਿਹਾ ਕਿ ਅੰਮ੍ਰਿਤਪਾਲ ਮੈਨੂੰ ਇਨਸਾਫ ਦਿਵਾਉਣ। ਇਸ ਨੂੰ ਕਿਸ ਤਰ੍ਹਾਂ ਦੇਖਦੇ?
ਨਹੀਂ, ਦੇਖੋ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ ਬਿਲਕੁਲ ਵੀ, ਕਿਉਂਕਿ ਜੋ ਕਾਨੂੰਨੀ ਕਾਰਵਾਈ ਹੈ ਕਾਨੂੰਨ ਨੂੰ ਕਰਨੀ ਚਾਹੀਦੀ ਹੈ, ਨਾ ਕਿ ਤੁਸੀਂ ਕਿਸੇ ਹੋਰ ਨੂੰ ਕਹੋਗੇ ਇਹ ਸ਼ਾਇਦ ਮੇਰਾ ਕੋਈ ਹੱਕ ਦਾ ਕਰੇਗਾ। ਹੋ ਸਕਦਾ ਹੈ ਲੜਕੀ ਨੂੰ ਥੋੜੀ ਦੇਰ ਲਈ ਲੱਗਿਆ ਹੋਵੇ ਕਿ ਪੁਲਿਸ ਨੇ ਮੇਰੀ ਜਿਹੜੀ ਕਾਰਵਾਈ 'ਚ ਲੇਟ ਹੋ ਰਹੀ ਹੈ ਜਾਂ ਕੁਝ ਹੋ ਰਿਹਾ, ਮਗਰ ਮੈਂ ਇਸ ਚੀਜ਼ ਦੇ ਹੱਕ 'ਚ ਕੁਝ ਵੀ ਨਹੀਂ ਹੈ ਕਿ ਕਿਸੇ ਹੋਰ ਬੰਦੇ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਦੇ ਅੰਦਰ ਕੋਈ ਵੀ ਇੰਟਰਫੇਅਰ ਕੀਤਾ ਜਾਵੇ।
ਫੈਮਿਲੀਜ਼ ਨੂੰ ਕਿੰਨਾ ਕਿ ਇਸ ਦੇ ਲਈ ਇਹ ਤੁਸੀਂ ਦੋਸ਼ੀ ਮੰਨਦੇ ਹੋ ਜੀ, ਦੋਵੇਂ ਲੜਕੇ ਲੜਕੀ ਦੋਵਾਂ ਦੀ ਗੱਲ ਕਰ ਰਹੇ ਹਾਂ?
ਜ਼ਿੰਮੇਵਾਰ।
ਦੇਖੋ, ਫੈਮਲੀਜ਼ ਦਾ ਇਸ ਦੇ ਅੰਦਰ ਕੋਈ ਕਸੂਰ ਹੈ ਨਹੀਂ ਮੈਨੂੰ ਲੱਗਦਾ, ਕਿਉਂਕਿ ਇਹ ਗੱਲ ਹੈਗੀ ਆ ਕਿ ਲੜਕਾ definitely is younger than the girl, ਮਗਰ ਦੋਵਾਂ ਫੈਮਲੀਜ਼ ਨੇ ਮਿਲ ਕੇ ਇਹ ਸਲਾਹ ਕਰਕੇ ਕੀਤਾ ਸੀਗਾ ਕਿ ਇਹਨਾਂ ਦੀ ਮੈਰਿਜ ਹੋਏਗੀ ਔਰ ਇਹ ਮੈਰਿਜ ਦੇ ਅੰਦਰ 1 ਸਾਲ ਜਾਂ 2 ਸਾਲ ਦੇ ਬਾਅਦ ਇਹਨਾਂ ਦੀ ਮੈਰਿਜ ਹੋ ਜਾਏਗੀ। ਸੋ ਮੈਨੂੰ ਲੱਗਦਾ ਫੈਮਲੀਜ਼ ਤਾਂ ਠੀਕ ਸੀਗੀਆਂ, ਉਹਨਾਂ ਨੇ ਤਾਂ ਨੋਬਲ ਕੰਮ ਹੀ ਕੀਤਾ ਸੀਗਾ ਕਿ ਚਲੋ ਅਸੀਂ ਇਹਨਾਂ ਦਾ ਵਿਆਹ ਕਰਨਾ ਹੈ। ਮਗਰ ਹੁਣ ਜੋ ਮੈਂ ਸੁਣ ਰਹੀ ਹਾਂ, ਵੀਡੀਓ ਦੇਖ ਰਹੀ ਹਾਂ ਕਿ ਲੜਕੇ ਦੇ ਫਾਦਰ ਜਿਹੜੇ ਨੇ ਉਹ ਸੋਚਦੇ ਨੇ ਕਿ ਸ਼ਾਇਦ ਸਾਨੂੰ ਕੁਝ ਹੋਰ ਮਟੀਰੀਅਲ ਮਿਲਿਆ ਸੀ ਤਾਂ ਅਸੀਂ ਉਹਨੂੰ ਮਨਾ ਕਰ ਦਿੱਤਾ ਸੀਗਾ। ਇਹ ਹੁਣ ਪੁਲਿਸ ਦੀ ਕਾਰਵਾਈ ਦੇ ਅੰਦਰ ਬਾਕੀ ਸਾਰੀ ਚੀਜ਼ਾਂ ਅੱਗੇ ਆਉਣਗੀਆਂ।
ਦੇਖੋ, ਮਾਡਰਨ ਸਟਾਈਲ ਲਾਈਫ ਸਟਾਈਲ ਹੈਗਾ ਸਾਡਾ, ਮਗਰ ਜਿਵੇਂ ਤੁਸੀਂ ਕਹਿੰਦੇ ਕਿ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਬਹੁਤ ਵਧੀਆ ਸੀ, ਵਿਆਹ ਤੋਂ ਪਹਿਲਾਂ ਲੜਕੇ ਲੜਕੀਆਂ ਨਹੀਂ ਮਿਲਦੇ ਸੀ, ਹੁਣ ਮਿਲ ਰਹੇ ਨੇ, ਸੋ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਉਹ ਚੀਜ਼ਾਂ ਦਾ?
ਦੇਖੋ, ਅੱਜਕੱਲ ਮਾਡਰਨ ਜ਼ਮਾਨਾ ਹੈ, ਡੈਫੀਨੇਟਲੀ ਲੜਕਾ ਲੜਕੀ ਜ਼ਰੂਰ ਮਿਲਦੇ ਨੇ, ਲੇਕਿਨ ਇਹ ਮੈਂ ਜ਼ਰੂਰ ਕਹੂੰਗੀ ਇਹ ਆਪਣੇ ਅੰਦਰ ਮੋਰਲਸ ਵੀ ਹੋਣੇ ਚਾਹੀਦੇ ਨੇ ਕਿ ਅਸੀਂ ਇੱਕ ਲਾਈਨ ਜਾਂ ਇੱਕ ਹੱਦ ਨੂੰ ਕ੍ਰਾਸ ਨਹੀਂ ਕਰਨਾ ਚਾਹੀਦਾ।
ਕੁੜੀਆਂ ਦੇ ਲਈ ਕੋਈ ਮੈਸੇਜ ਹੈ ਜੀ, ਕੋਈ ਕਨਵੇ ਕਰੋਗੇ ਕਿ ਇਦਾਂ ਦਾ ਜਿੱਦਾਂ?
ਲੜਕੀਆਂ ਲਈ ਮੇਰਾ ਮੈਸੇਜ ਹੈ, ਵੈਰੀ ਸਟਰੋਂਗ ਮੈਸੇਜ, ਕਿ ਜਦੋਂ ਤੁਸੀਂ ਇੱਕ ਕਿਸੇ ਵੀ, ਚਾਹੇ ਤੁਸੀਂ ਵਿਆਹ ਹੋਣ ਵਾਲਾ ਤੁਹਾਡਾ, ਮੰਗਣੀ ਹੋ ਗਈ ਹੈ ਤੁਹਾਡੀ, ਫਿਰ ਵੀ ਬਲਾਈਂਡਲੀ ਕਿਸੇ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਰਿਲੇਸ਼ਨ ਦੇ ਵਿੱਚ ਪੈ ਜਾਓ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਆਪਣੇ ਆਪ ਤੇ ਆਪਣੇ ਕੈਰੈਕਟਰ ਨੂੰ ਇੰਨਾ ਸਟਰੋਂਗ ਕਰੋ ਕਿ you will not indulge in any of this. ਤੁਹਾਡੇ ਸਾਹਮਣੇ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਛੋਟੀਆਂ ਕਲਿੱਪਸ ਵੀ ਆਉਂਦੀਆਂ ਨੇ ਔਰ ਬੜਾ ਸਾਨੂੰ ਸਿੱਖਣ ਨੂੰ ਵੀ ਮਿਲਦਾ ਆ ਕਿ ਕਦੀ ਵੀ ਕੁਝ ਵੀ ਕੋਈ ਧੋਖਾ ਦੇ ਜਾਏ ਜਾਂ ਕੁਝ ਐਸਾ ਇਨਸੀਡੈਂਟ ਹੋ ਜਾਏ ਜਿਸ ਦਾ ਸਾਨੂੰ ਬਾਅਦ ਚੋਂ ਪਛਤਾਉਣਾ ਹੁੰਦਾ। ਇਸ ਦੇ ਲਈ ਆਪਣੇ ਕੈਰੈਕਟਰ ਨੂੰ ਜਿਹੜਾ ਉਹ ਹਮੇਸ਼ਾ ਬਹੁਤ ਸਟਰੋਂਗ ਰੱਖੋ।
ਠੀਕ ਹੈ, ਓਕੇ।
ਓਕੇ।